ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ ਲੈ ਕੇ ਆਇਆ ਸੱਤ ਛੱਤੀ ਤੀਹ New Holland plus, Punjab number ਆ ਪੀ ਬੀ ਤੇਈ, ਸੈਂਟਰ ਗੇਅਰ ਆ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਚਾਰ। ਟਰੈਕਟਰ ਕੰਡੀਸ਼ਨ ਦਾ ਪੂਰਾ ਬਿਲਕੁਲ ਸਾਫ਼ ਆ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ। ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ ਆ ਪੰਜਾਹ ਤੋਂ ਸੱਠ ਪੈਸੇ, ਸੋਲਾਂ ਨੌ ਅਠਾਈ ਦੇ, ਗੁੱਡੀਅਰ ਕੰਪਨੀ ਦੇ ਆ। ਅਗਰਲੇ ਟਾਇਰ ਹੈਗੇ ਜੀ ਸੱਤਰ ਤੋਂ ਅੱਸੀ ਪੈਸੇ। ਡਿਮਾਂਡ ਹੈਗੀ ਹੈ ਟਰੈਕਟਰ ਦੀ ਪੂਰੀ ਤਿੰਨ ਲੱਖ ਰੁਪਈਆ, ਮੌਕੇ 'ਤੇ ਮਾਣ ਤਾਨ ਹੋ ਜੂ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਇਹ ਖਰੀਦਣਾ ਹੋਵੇ ਤਾਂ ਆਪਣੇ ਨਾਲ ਕਰ ਲਿਓ ਸੰਪਰਕ। ਅਗਲਾ ਹੈਗਾ ਜੀ ਸੱਠ ਪਚਵੰਜਾ ਹਾਈ ਲੋ ਵਾਲਾ, ਝੋਟੇ ਗੇਅਰ ਵਾਲਾ ਨਹੀਂ, ਹਾਈ ਲੋ ਵਾਲਾ ਟਰੈਕਟਰ ਇਹ। ਇਹਦੇ ਮਗਰਲੇ ਟਾਇਰ ਅਪੋਲੋ ਕੰਪਨੀ ਦੇ ਸੱਤਰ ਤੋਂ ਅੱਸੀ ਪੈਸੇ। ਮੂਹਰਲੇ ਟਾਇਰ ਹੈਗੇ ਜੀ ਇਹਦੇ ਸੱਤਰ ਤੋਂ ਅੱਸੀ ਪੈਸੇ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਟਰੈਕਟਰ ਦਾ ਮਾਡਲ ਹੈਗਾ ਜੀ, ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਪੰਜਾਬ ਨੰਬਰ ਆ। ਟਰੈਕਟਰ ਇਹ ਵੀ ਸਾਰਾ ਓਰੀਜਨਲ ਆ, ਡਬਲ ਡਿਸਟਰੀਬਿਊਟਰ 'ਚ ਆ। ਡਿਮਾਂਡ ਹੈਗੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਟਰੈਕਟਰ ਕੰਡੀਸ਼ਨ ਦਾ ਬਿਲਕੁਲ ਸਾਫ਼ ਆ। ਜਿਸ ਕਿਸੇ ਵੀਰ ਭਾਈ ਨੇ ਟਰੈਕਟਰ ਖਰੀਦਣਾ ਹੋਵੇ, ਆਪਣੇ ਨਾਲ ਕਰ ਲਿਓ ਸੰਪਰਕ। ਇਹ ਦੋਨੇ ਟਰੈਕਟਰ ਆਪਣੇ ਕੋਲ ਇਸ ਵਕਤ ਮੌਜੂਦ ਆ। ਤਲਵੰਡੀ ਸਾਬੋ ਟਰੈਕਟਰ ਖੜ੍ਹੇ ਨੇ ਸੱਠ ਪਚਵੰਜਾ ਹਾਈ ਲੋ ਵਾਲਾ। ਫਿਰ ਹੈਗਾ ਜੀ ਸਟੈਂਡਰਡ ਤਿੰਨ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ, ਪੀ ਬੀ ਤੇਰਾਂ, ਸੰਗਰੂਰ ਦਾ ਨੰਬਰ ਆ। ਟਰੈਕਟਰ ਇਹ ਵੀ ਬਿਲਕੁਲ ਸਾਫ਼ ਆ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਆ। ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਜਿਹੜੇ ਟਾਇਰ ਆ ਜੀ, ਤੀਹ ਤੋਂ ਚਾਲੀ ਪੈਸੇ ਟਰੈਕਟਰ ਦੇ ਟਾਇਰ ਪਏ ਆ ਚਾਰੇ।
ਫਿਰ ਹੈਗੀ ਸਵਰਾਜ ਸੱਤ ਸੌ ਚੁਤਾਲੀ, ਰਿਵਰਸ ਪੀਟੀਓ ਆ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਟਰੈਕਟਰ ਕੰਡੀਸ਼ਨ ਦਾ ਸਾਫ਼ ਹੈਗਾ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਚੌਦਾਂ ਨੌ ਅਠਾਈ ਦੇ ਆ, ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ। ਸੈਂਟਰ ਗੇਅਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਪੰਪ ਆ। ਬਾਕੀ ਟਰੈਕਟਰ ਕੰਡੀਸ਼ਨ ਦਾ ਸਾਫ਼। ਇਹ ਹੈਗਾ ਜੀ ਐਚ ਆਰ ਨੰਬਰ ਹੈ। ਬਾਕੀ ਹੋਰ ਟਰੈਕਟਰ ਖਰੀਦਣ ਲਈ ਸਾਡੇ ਨਾਲ ਕਰ ਲਿਓ ਸੰਪਰਕ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਤੇ ਆਪਣੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।